ਸੰਸਾਰ ਤੇ ਭੇਜਦਾ ਆ, ਉਹ ਗੁਰਮੁਖੋ ਜਦੋਂ ਪੂਰਾ ਹੋ ਜਾਂਦਾ ਹੈ, ਸਾਨੂੰ ਇਸ ਸੰਸਾਰ ਤੋਂ ਜਾਣਾ ਪੈਂਦਾ। ਆਵਣ ਜਾਵਣ ਇਕ ਖੇਲ ਬਣਾਇਆ, ਆਗਿਆਕਾਰੀ ਕੀਨੀ ਮਾਇਆ। ਇਹ ਜਿਹੜਾ ਸੰਸਾਰ, ਇਸ ਨੂੰ ਮਾਇਆ ਦਾ ਦੇਸ਼ ਕਿਹਾ ਹੈ ਗੁਰਮੁਖੋ। ਉਹ ਮਾਲਕ ਨੇ ਸਾਨੂੰ ਸਵਾਸ ਦੇ ਕੇ, ਕਿਸੇ ਨੂੰ 40 ਸਾਲ, 50 ਸਾਲ, ਇਹ ਸਵਾਸਾਂ ਰੂਪੀ ਧਨ ਦੇ ਕੇ ਇਸ ਸੰਸਾਰ ਤੇ ਭੇਜਿਆ। ਇਹ ਉਸ ਮਾਲਕ ਨਿਰੰਕਾਰ ਦੀ ਮਰਜ਼ੀ ਹੈ ਗੁਰਮੁਖੋ। ਸਾਨੂੰ ਬਚਪਨ ਦੇ ਵਿੱਚ ਲੈ ਜਾਵੇ, ਜਵਾਨੀ ਦੇ ਵਿੱਚ ਲੈ ਜਾਵੇ, ਬੁਢੇਪੇ ਦੇ ਵਿੱਚ ਤਾਂ ਪੱਕਾ ਵੀਜ਼ਾ ਹੈ ਗੁਰਮੁਖੋ, ਆਪਾਂ ਜਾਣਾ ਹੀ। ਸਾਨੂੰ ਪਾਵਨ ਗੁਰਬਾਣੀ ਦੇ ਵਿੱਚ ਸਮਝਾ ਰਹੇ ਨੇ ਕਿ ਆਪਾਂ ਉਸ ਮਾਲਕ ਦੀ ਖੇਤੀ ਆ। ਜਿਸ ਤਰ੍ਹਾਂ ਕਿਸਾਨ ਖੇਤੀ ਕਰਦੇ ਨੇ, ਉਹ ਕਿਸਾਨ ਦੀ ਮਰਜ਼ੀ ਹੈ ਕਿ ਉਹ ਕੱਚੀ ਫਸਲ ਵੱਢ ਲੇ, ਪੱਕੀ ਤਾਂ ਉਸਨੇ ਵੱਢਣੀ ਵੱਢਣੀ, ਜਾਂ ਡੱਡਰੀ ਵੱਢ ਲਵੇ। ਸਾਨੂੰ ਸਮਝਾ ਰਹੇ ਨੇ ਕਿ ਸਾਨੂੰ ਮਾਲਕ ਨੇ, ਨਿਰੰਕਾਰ ਨੇ ਭੇਜਿਆ, ਅਸੀਂ ਉਸਦੇ ਬੱਚੇ ਹਾਂ। ਏਕ ਪਿਤਾ ਏਕਸ ਕੈ ਹਮ ਬਾਰਿਕ। ਆਪਾਂ ਸਾਰੇ ਉਸ ਪਰਮੇਸ਼ਰ ਦੇ ਬੱਚੇ ਹਾਂ, ਉਹ ਸਾਡਾ ਪਿਤਾ ਆ। ਉਹਨੇ ਸਾਨੂੰ ਸੰਸਾਰ ਤੇ ਭੇਜਿਆ ਆ, ਉਹਦੀ ਮਰਜ਼ੀ ਆ, ਕਦੋਂ ਵੀ ਸਾਨੂੰ ਲੈ ਕੇ ਜਾ ਸਕਦਾ। ਇਸ ਕਰਕੇ ਸਾਨੂੰ ਸਮਝਾ ਰਹੇ ਨੇ ਗੁਰਮੁਖੋ ਕਿ ਤੁਸੀਂ ਜਿਹੜਾ ਆ ਸਿਮਰਨ ਕਰਨ ਲੱਗਿਆ, ਹਰੀ ਦਾ ਨਾਮ ਜਪਣ ਲੱਗਿਆ, ਸੰਗਤ ਕਰਨ ਲੱਗਿਆ ਢਿੱਲ ਨਹੀਂ ਕਰਨੀ। ਹਰ ਜਪਦਿਆਂ ਖਿਨ ਢਿੱਲ ਨਾ ਕੀਜੈ ਮੇਰੀ ਜਿੰਦੜੀਏ, ਮਤ ਕੇ ਜਾਪੇ ਸਾਹੁ ਆਵੇ ਕਿ ਨਾ ਆਵੇ ਰਾਮ। ਮਹਾਰਾਜ ਕਹਿੰਦੇ ਕਿ ਤੁਸੀਂ ਢਿੱਲ ਨਹੀਂ ਕਰਨੀ ਸਿਮਰਨ ਕਰਨ।